ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਆਸਾ ਜੀ ਦੀ ਵਾਰ ਚੱਲ ਰਹੀ ਹੈ ਭਾਈ, ਜਿਸ ਵਿੱਚ ਪਾਤਸ਼ਾਹ ਜੀ ਦੇ 14 ਸ਼ਲੋਕ, 14ਵਾਂ ਸ਼ਲੋਕ ਕੱਲ੍ਹ ਆਰੰਭ ਹੋਇਆ ਸੀ, ਜਿਹਦਾ ਪਹਿਲਾ ਬੰਦ ਪਾਤਸ਼ਾਹ ਜੀ ਦਾ ਸੰਪੂਰਨ ਹੋਇਆ ਸੀ। ਅੱਗੇ ਦੂਜਾ ਬੰਦ ਇਸੇ ਸ਼ਲੋਕ ਦਾ ਪਾਤਸ਼ਾਹ ਜੀ ਆਰੰਭ ਕਰਦੇ ਹਨ ਜੀ। ਆਓ ਸਤਿਗੁਰੂ ਜੀ ਬਚਨ ਕਰਦੇ ਹਨ ਜੀ। ਮਹੱਲਾ ਪਹਿਲਾ। ਪੜ ਪੁਸਤਕ ਸੰਧਿਆ ਬਾਦਹੰ, ਸਿਲ ਪੂਜਸ ਬਗਲ ਸਮਾਦਹੰ, ਮੁਖ ਝੂਠ ਵਿਭੂਖੰ ਸਾਰੰ, ਤ੍ਰੈਪਾਲ ਤਿਹਾਲ ਵਿਚਾਰੰ, ਗਲ ਮਾਲਾ ਤਿਲਕ ਲਲਾਟੰ, ਦੋਇ ਧੋਤੀ ਬਸਤਰ ਕਪਾਟੰ, ਜੇ ਜਾਣਸ ਬਰਮੰ ਕਰਮੰ, ਸਭ ਫੋਕਟ ਨਿਹਚੋ ਕਰਮੰ, ਕਹੁ ਨਾਨਕ ਨਿਹਚੋ ਧਿਆਵੈ, ਵਿਨ ਸਤਿਗੁਰ ਵਾਟ ਨਾ ਪਾਵੈ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਇਹ ਦੂਸਰਾ ਪਦ ਇਸੇ ਸ਼ਲੋਕ ਦਾ ਆਰੰਭ ਕਰਦੇ ਹਨ। ਪਹਿਲੇ ਪਦ ਦੇ ਵਿੱਚ ਮਹਾਰਾਜ ਜੀ ਨੇ ਸਿੰਬਲ ਦੇ ਰੁੱਖ ਦੀ ਉਦਾਹਰਨ ਦੇ ਕੇ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਆ। ਜਿੱਥੇ ਮਹਾਰਾਜ ਜੀ ਇੱਕ ਬ੍ਰਾਹਮਣ ਦੇ ਨਾਲ ਚਰਚਾ ਕਰਦੇ ਹਨ, ਉੱਥੇ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਮਹਾਰਾਜ ਜੀ ਅਗਲਾ ਬੰਦ ਵੀ ਇਹ ਕਿਸੇ ਬ੍ਰਾਹਮਣ ਦੇ ਨਾਲ ਚਰਚਾ ਕਰਦੇ ਹੋਏ ਉਚਾਰਨ ਕਰਦੇ ਹਨ ਤੇ ਬਚਨ ਕਰਦੇ ਹਨ, ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਦੰ। ਇਸ ਪਦ ਦੀ ਵੀ ਉਥਾਨਕਾ ਹੈ, ਇਤਿਹਾਸ ਦੇ ਵਿੱਚ ਟੀਕਾਕਾਰਾਂ ਨੇ ਲਿਖਣਾ ਕੀਤੀ ਹੈ।
ਇਹ ਪਦ ਜਿਹੜਾ ਸ਼ਲੋਕ ਵੀ ਮਹਾਰਾਜ ਜੀ ਨੇ ਕਾਂਸ਼ੀ ਦੇ ਵਿੱਚ ਇੱਕ ਗੋਪਾਲ ਦੱਤ ਪੰਡਤ ਦੇ ਨਾਲ ਚਰਚਾ ਕਰਦੇ ਹੋਏ ਇਹ ਸ਼ਬਦ ਨੂੰ ਉਚਾਰਨ ਕੀਤਾ। ਉੱਥੇ ਨਾਲ ਸਾਨੂੰ ਸਾਰੇ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ ਮਹਾਰਾਜ। ਇਸ ਵੇਲੇ ਮਹਾਰਾਜ ਜੀ ਯਾਤਰਾ ਦੌਰਾਨ ਕਾਂਸ਼ੀ ਸ਼ਹਿਰ ਦੇ ਵਿੱਚ ਪਹੁੰਚੇ। ਉੱਥੇ ਇੱਕ ਗੋਪਾਲ ਦੱਤ ਨਾਮ ਦਾ ਹੰਕਾਰੀ ਪੰਡਤ ਬ੍ਰਾਹਮਣ ਸੀ। ਉਹ ਸਮਾਂ ਐਸਾ ਸੀ, ਬ੍ਰਾਹਮਣ ਲੋਕ ਆਪਣੀ ਵਿਦਿਆ ਦਾ ਬਹੁਤ ਅਭਿਮਾਨ ਹੰਕਾਰ ਕਰਦੇ ਸੀ। ਇਹ ਪੰਡਤ ਵੀ ਕਾਂਸ਼ੀ ਦੇ ਵਿੱਚ ਭਾਈ ਰਹਿੰਦਾ ਸੀ, ਜਿਹਨੂੰ ਆਪਣੀ ਵਿਦਿਆ ਦਾ ਬਹੁਤ ਅਭਿਮਾਨ ਸੀ, ਹੰਕਾਰ ਸੀ। ਅਤੇ ਕੋਈ ਵੀ ਜਦੋਂ ਕਾਂਸ਼ੀ ਦੇ ਵਿੱਚ ਪੰਡਤ ਹੁੰਦਾ, ਕੋਈ ਸਾਧੂ ਹੁੰਦਾ, ਭਲਾ ਪੁਰਸ਼ ਹੁੰਦਾ, ਇਹ ਪਿਆਰਿਓ ਬ੍ਰਾਹਮਣ ਜਿਹੜਾ ਸੀ ਉਹਦੇ ਨਾਲ ਗਿਆਨ ਚਰਚਾ ਕਰਦਾ, ਉਹਨੂੰ ਬੁਲਾ ਕੇ ਚਰਚਾ ਕਰਕੇ ਤੇ ਹਰਾ ਕੇ ਉਸ ਕਾਂਸ਼ੀ ਦੇ ਵਿੱਚੋਂ ਬਾਹਰ ਕੱਢ ਦਿੰਦਾ, ਕਿਉਂਕਿ ਇਹਨੂੰ ਬਹੁਤ ਅਭਿਮਾਨ ਸੀ, ਸ਼ਾਸਤਰਾਂ ਦਾ, ਵੇਦਾਂ ਦਾ ਗਿਆਨ ਸੀ। ਉਹਦਾ ਹੰਕਾਰ ਕਰਦੇ ਹੋਏ ਮਨ ਵਿੱਚ ਹੰਕਾਰ ਸੀ ਕਿ ਮੈਨੂੰ ਕੋਈ ਜਿੱਤ ਨਹੀਂ ਸਕਦਾ ਮੇਰੇ ਗਿਆਨ। ਐਸੇ ਪੰਡਤ ਬਹੁਤ ਸਨ ਉਸ ਸਮੇਂ ਜਿਸ ਸਮੇਂ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ। ਇੱਥੇ ਵੀ ਮਹਾਰਾਜ ਜੀ ਅਭਿਮਾਨ ਤੋੜਨ ਵਾਸਤੇ ਕਾਂਸ਼ੀ ਵਿੱਚ ਪਹੁੰਚੇ। ਹੰਕਾਰ ਜਿੱਥੇ ਵੀ ਮਹਾਰਾਜ ਜਾਂਦੇ ਸੀ ਪਿਆਰਿਓ ਗੁਰੂ ਨਾਨਕ ਪਾਤਸ਼ਾਹ, ਸਮਝ ਲਓ ਕਿ ਕਿਸੇ ਦਾ ਭਲਾ, ਕਿਸੇ ਦਾ ਹੰਕਾਰ, ਕਿਸੇ ਦਾ ਪਾਪ ਖੰਡਨ ਕਰਨ ਵਾਸਤੇ ਮਹਾਰਾਜ ਜੀ ਜਾ ਪ੍ਰਗਟ ਹੁੰਦੇ ਸੀ। ਅੱਜ ਕਾਂਸ਼ੀ ਦੇ ਵਿੱਚ ਗਏ, ਜਦੋਂ ਸਤਿਗੁਰੂ ਦਾ ਕਾਂਸ਼ੀ ਵਿੱਚ ਆਉਣਾ ਸੁਣਿਆ ਇਸ ਬ੍ਰਾਹਮਣ ਨੇ, ਗੋਪਾਲ ਦੱਤ ਨੇ, ਤੇ ਮਹਾਰਾਜ ਜੀ ਦਾ ਬਹੁਤ ਬੋਲਬਾਲਾ ਸੀ ਗੁਰੂ ਨਾਨਕ ਪਾਤਸ਼ਾਹ ਜੀ ਦਾ। ਇਸ ਕਰਕੇ ਸੁਣ ਕੇ ਆਪਣੇ ਚੇਲੇ ਬਾਲਿਆਂ ਦੇ ਨਾਲ ਲਸ਼ਕਰ ਲੈ ਕੇ ਪਹੁੰਚ ਗਿਆ। ਇਹ ਪੰਡਤ ਗੋਪਾਲ ਕੁਮਾਰ ਜੀ, ਗੋਪਾਲ ਦੱਤ ਜੀ ਆਣ ਕੇ ਮਹਾਰਾਜ ਜੀ ਦੇ ਕੋਲ ਜਦੋਂ ਮਿਲੇ ਸਤਿਗੁਰੂ ਜੀ ਨੂੰ, ਇਹ ਮਹਾਰਾਜ ਜੀ ਨਾਲ ਵੀ ਉਸੇ ਤਰ੍ਹਾਂ ਹੀ ਇਹ ਬਚਨ ਬਿਲਾਸ ਕਰਨ ਲੱਗਾ। ਕਹਿੰਦੇ ਸਤਿਗੁਰੂ ਨੂੰ ਕਹਿਣ ਲੱਗਾ ਕਿ ਤੁਸੀਂ ਸਾਡੇ ਨਾਲ ਗਿਆਨ ਚਰਚਾ ਕਰੋ, ਤੁਸੀਂ ਕਹਿੰਦੇ ਹੋ ਕਿ ਅਸੀਂ ਮਹਾਰਾਜ ਦੇ ਸਾਧੂ ਹਾਂ, ਪਰਮੇਸ਼ਰ ਦੇ ਬੰਦੇ ਹਾਂ, ਤੇ ਤੁਹਾਨੂੰ ਗਿਆਨ ਹੋਣਾ ਚਾਹੀਦਾ ਹੈ ਸ਼ਾਸਤਰਾਂ ਦਾ, ਇਸ ਕਰਕੇ ਮੇਰੇ ਨਾਲ ਬੈਠ ਕੇ ਚਰਚਾ ਕਰਨਾ ਕਰੋ। ਇਹ ਮਹਾਰਾਜ ਜੀ ਨੇ ਬੜਾ ਸਮਝਾਇਆ। ਗੁਰੂ ਨਾਨਕ ਮਹਾਰਾਜ ਜੀ ਪਹਿਲੋਂ ਵੈਸੇ ਸਮਝਾਉਂਦੇ ਸੀ, ਜਦੋਂ ਕੋਈ ਨਹੀਂ ਸੀ ਸਮਝਦਾ ਫਿਰ ਮਹਾਰਾਜ ਜੀ ਬਚਨ ਬਿਲਾਸ ਕਰਦੇ ਸੀ। ਇਹਨੂੰ ਪੰਡਤ ਨੂੰ ਵੀ ਕਿਹਾ, ਗੋਪਾਲ ਦੱਤ ਨੂੰ, ਭਾਈ ਨਹੀਂ, ਅਸੀਂ ਠੀਕ ਹੈ ਉਹ ਪਰਮਾਤਮਾ ਦੇ ਭਗਤ ਹਾਂ, ਉਹ ਹਰੀ ਦੇ ਅੱਲਾ ਦੇ ਬੰਦੇ ਹਾਂ, ਸਾਧੂਆਂ ਉਹਦੇ ਮਾਲਕ ਦੇ, ਪਰ ਅਸੀਂ ਨਹੀਂ ਚਾਹੁੰਦੇ ਬਹਿਸਬਾਜ਼ੀ 'ਚ ਪਈਏ। ਠੀਕ ਹੈ ਤੁਹਾਡੇ ਕੋਲ ਗਿਆਨ ਹੈ, ਕੋਈ ਗੱਲ ਨਹੀਂ। ਤੇ ਕਹਿੰਦੇ ਜੇ ਨਹੀਂ ਤਾਂ ਫਿਰ ਤੁਸੀਂ ਕਾਂਸ਼ੀ 'ਚੋਂ ਬਾਹਰ ਹੋ ਜਾਓ। ਕਹਿੰਦੇ ਜੇ ਤੁਹਾਡੇ ਕੋਲ ਕੋਈ ਗਿਆਨ ਨਹੀਂ ਨਾ ਗ੍ਰੰਥਾਂ ਦਾ, ਤੇ ਫਿਰ ਐਂ ਕਰੋ ਕਾਸ਼ੀ 'ਚੋਂ ਚਲੇ ਜਾਓ, ਇੱਥੇ ਰਹਿਣ ਦਾ ਤੁਹਾਨੂੰ ਕੋਈ ਹੱਕ ਨਹੀਂ ਹੈ। ਇੱਥੇ ਜੋ ਵੀ ਹੁੰਦਾ ਉਹ ਸਾਡੇ ਨਾਲ ਚਰਚਾ ਕਰਦਾ, ਜੇ ਜਿੱਤਦਾ ਗਿਆਨ ਦੇ ਵਿੱਚੋਂ ਫਿਰ ਇੱਥੇ ਰਹਿਣ ਦਾ ਆਗਿਆ ਹੈ, ਨਹੀਂ ਤੇ ਚਲੇ ਜਾਓ। ਮਹਾਰਾਜ ਜੀ ਹੱਸ ਪਏ, ਕਹਿੰਦੇ ਪੰਡਤ ਜੀ ਕੋਈ ਗੱਲ ਨਹੀਂ, ਬੈਠੋ। ਤੇ ਫਿਰ ਮਹਾਰਾਜ ਨੇ ਦੇਖੋ ਬਾਣੀ ਰਾਹੀਂ, ਸ਼ਬਦ ਰਾਹੀਂ ਉਹਦਾ ਗਿਆਨ ਨੂੰ, ਹੰਕਾਰ ਨੂੰ ਖੰਡਨ ਕੀਤਾ ਮਹਾਰਾਜ ਨੇ। ਜਿਹੜਾ ਕਹਿੰਦਾ ਸੀ ਨਾ ਸ਼ਾਸਤਰਾਂ ਦਾ, ਵੇਦਾਂ ਦਾ ਮੈਨੂੰ ਬਹੁਤ ਗਿਆਨ ਹੈ, ਅੱਜ ਉਸੇ ਬ੍ਰਾਹਮਣ ਨੂੰ ਉੱਥੇ ਗੋਪਾਲ ਦੱਤ ਨੂੰ ਮਹਾਰਾਜ ਨੇ ਮਜਬੂਰ ਕਰਤਾ ਨੀਵੀਂ ਪਾਉਣ ਵਾਸਤੇ। ਤੇ ਉੱਥੇ ਮਹਾਰਾਜ ਜੀ ਨੇ ਆਸਣ ਲਾਏ, ਜਦੋਂ ਬੈਠੇ ਮਹਾਰਾਜ ਜੀ ਨਾਲ ਗਿਆਨ ਚਰਚਾ ਹੋਈ, ਉਹ ਸ਼ਾਸਤਰਾਂ ਦੇ ਮੁਤਾਬਕ ਸਵਾਲ ਕਰਦਾ, ਮਹਾਰਾਜ ਜੀ ਜਵਾਬ ਦਿੰਦੇ ਹਨ। ਇੱਥੇ ਮਹਾਰਾਜ ਜੀ ਫਿਰ ਬਚਨ ਕਰਦੇ ਹਨ, ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਦੰ। ਇਹ ਪੰਡਤ ਨੂੰ ਸਮਝਾਉਣ ਵਾਸਤੇ ਉੱਥੇ ਮਹਾਰਾਜ ਜੀ ਦੇਖੋ ਪਿਛਲੇ ਸ਼ਬਦਾਂ ਵਿੱਚ ਵੀ ਪਹਿਲੋਂ ਮਹਾਰਾਜ ਜੀ ਉਸੇ ਧਰਮ ਦੇ ਮੁਤਾਬਕ ਮਹਾਰਾਜ ਜੀ ਗਿਣਦੇ ਹਨ, ਫਿਰ ਮਹਾਰਾਜ ਜੀ ਰਿਜ਼ਲਟ ਦਿੰਦੇ ਹਨ। ਇੱਥੇ ਵੀ ਮਹਾਰਾਜ ਜੀ ਪੰਡਤ ਨੂੰ ਜਿੱਥੇ ਉਪਦੇਸ਼ ਦਿੰਦੇ ਹਨ, ਉੱਥੇ ਨਾਲ ਹੀ ਸੰਸਾਰ ਨੂੰ ਉਪਦੇਸ਼ ਬਖਸ਼ਦੇ ਹਨ। ਤੇ ਬਚਨ ਕਰਦੇ ਹਨ, ਕਹਿੰਦੇ ਪੰਡਤ ਜੀ ਤੁਸੀਂ ਪੁਸਤਕਾਂ ਦਾ ਗਿਆਨ ਰੱਖਦੇ ਹੋ, ਪੜ੍ਹ ਪੁਸਤਕ ਸੰਧਿਆ ਬਾਦੰ। ਕਹਿੰਦੇ ਤੁਹਾਡੇ ਸ਼ਾਸਤਰਾਂ, ਸਿਮਰਤੀਆਂ, ਵੇਦਾਂ ਮੁਤਾਬਕ ਪੁਸਤਕਾਂ ਦਾ ਤੁਹਾਡੇ ਕੋਲ ਬਹੁਤ ਗਿਆਨ ਹੈ। ਤੇ ਮਹਾਰਾਜ ਜੀ ਉਚਾਰਨ ਕਰਦੇ ਹਨ, ਕਹਿੰਦੇ ਪੜ੍ਹ ਪੁਸਤਕ ਸੰਧਿਆ ਬਾਦੰ, ਤੁਸੀਂ ਪੁਸਤਕਾਂ ਨੂੰ ਪੜ੍ਹ ਕੇ, ਗ੍ਰੰਥਾਂ ਨੂੰ ਪੜ੍ਹ ਕੇ ਸੰਧਿਆ ਧਾਰਨ ਕੀਤੀ ਹੋਈ ਹੈ। ਸੰਧਿਆ ਸ਼ਾਮ ਨੂੰ ਕਹਿੰਦੇ ਹਨ, ਸਿੰਧੀ ਸ਼ਬਦ ਤੋਂ ਸੰਧਿਆ ਸ਼ਬਦ ਬਣਿਆ। ਇਹਨੂੰ ਹੁਣ ਵੀ ਕਿਹਾ ਜਾਂਦਾ ਕਿ ਸੰਧਿਆ ਵੇਲਾ ਹੈ। ਸੰਧਿਆ ਵੇਲੇ ਤੋਂ ਭਾਵ ਹੁੰਦਾ ਸ਼ਾਮ ਦਾ ਵੇਲਾ। ਸੰਧਿਆ ਦਾ ਇਹ ਪੰਡਤ ਲੋਕ, ਬ੍ਰਾਹਮਣ ਲੋਕ, ਜਿਵੇਂ ਆਪਾਂ ਕਹਿੰਦੇ ਹਨ ਕਿ ਸ਼ਾਮ ਵੇਲਾ ਹੈ, ਸ਼ਾਮ ਦਾ ਨਿਤਨੇਮ ਕਰੀਏ, ਸ੍ਰੀ ਰਹਿਰਾਸ ਸਾਹਿਬ ਜੀ ਦੇ ਜਾਪ। ਇਸੇ ਤਰ੍ਹਾਂ ਬ੍ਰਾਹਮਣ ਲੋਕ ਗਾਇਤਰੀ ਉਚਾਰਨ ਕਰਦੇ ਹਨ, ਗਾਇਤਰੀ ਮੰਤਰਾਂ ਨੂੰ ਪੜ੍ਹਦੇ ਹਨ।
ਤੇ ਮਹਾਰਾਜ ਜੀ ਬਚਨ ਕਰਦੇ ਹਨ ਉਸ ਵੇਲੇ ਉਹ ਗੋਪਾਲ ਦੱਤ ਜੀ ਨੂੰ ਕਹਿੰਦੇ, ਤੁਸੀਂ ਪੰਡਤ ਜੀ, ਬ੍ਰਾਹਮਣ ਜੀ, ਇਹ ਧਾਰਮਿਕ ਪੁਸਤਕਾਂ ਮੁਤਾਬਕ ਸੰਧਿਆ ਬਾਦ ਕਰਦੇ ਹੋ। ਸ਼ਾਮ ਵੇਲੇ ਭਾਵ ਕਿ ਪੰਡਤ ਰੋਤ ਸੰਧਿਆ ਦਾ ਸਮਾਂ, ਭਾਵ ਕਿ ਸੰਧਿਆ ਦੇ ਵੇਲੇ ਗਾਇਤਰੀ ਦੇ ਮੰਤਰ ਪੜ੍ਹਦੇ ਹਨ। ਤੇ ਮਹਾਰਾਜ ਜੀ ਫਿਰ ਦੱਸਣਾ ਕਰਦੇ ਹਨ, ਸਿਲ ਪੂਜਸ ਬਗਲ ਸਮਾਦੰ, ਇਹ ਸਿਲਾ ਨੂੰ, ਪੱਥਰਾਂ ਨੂੰ ਮਹਾਰਾਜ ਜੀ ਕਹਿੰਦੇ ਪੂਜਦੇ ਹੋ। ਬ੍ਰਾਹਮਣ ਲੋਕ ਜਿਹੜੇ ਹਨ ਇਹ ਪੱਥਰਾਂ ਨੂੰ ਪੂਜਦੇ ਹਨ, ਸਿਲਾ ਨੂੰ ਜਾਂ ਮੂਰਤੀਆਂ ਨੂੰ। ਇੱਕ ਨਦੀ, ਉਹਦੇ ਵਿੱਚੋਂ ਚਿੱਟੇ ਰੰਗ ਦਾ ਪੱਥਰ, ਉਹਦੇ ਵਿੱਚ ਲੈਣ ਹੁੰਦੀ ਹੈ, ਉਹਦੀ ਪੂਜਾ ਕਰਦੇ ਹਨ ਕਿ ਇਹ ਠਾਕਰ ਹੈ, ਜਾਂ ਮੂਰਤੀਆਂ ਦੇ ਅੱਗੇ ਪੂਜਨ ਕਰਦੇ ਹਨ। ਸਿਲ ਪੂਜਸ ਬਗਲ ਸਮਾਦੰ, ਬਗਲੇ ਤੋਂ ਭਾਵ, ਬਗਲ ਤੋਂ ਭਾਵ ਬਗਲਾ ਸਮਾਧੀ। ਮਹਾਰਾਜ ਜੀ ਕਹਿੰਦੇ ਬਗਲਾ ਸਮਾਧੀ ਧਾਰਨ ਕਰਦੇ ਹੋ ਤੁਸੀਂ। ਕਹਿੰਦੇ ਕਾਹਦੀ ਸਮਾਧੀ ਹੈ? ਬਗਲੇ ਸਮਾਧੀ ਤੋਂ ਭਾਵ ਪਿੱਛੇ ਵੀ ਸ਼ਬਦਾਂ ਦੇ ਵਿੱਚ ਤੀਜੇ ਚੌਥੇ ਪਾਤਸ਼ਾਹ ਜੀ ਦੇ ਬੰਦ ਹੁੰਦੇ ਹਨ। ਉੱਥੇ ਮਹਾਰਾਜ ਜੀ ਨੇ ਦੱਸਿਆ ਸਾਨੂੰ ਬਗਲਾ ਸਮਾਧੀ ਬਾਰੇ। ਤੇ ਜੇ ਆਪਾਂ ਨੇ ਅੰਸਰ ਲੈਣਾ, ਕਿਤੇ ਬਗਲਾ ਬੈਠਾ ਹੋਏ ਉੱਥੇ ਚਲੇ ਜਾਈਏ। ਛੱਪੜ ਚ ਆਮ ਕਿਤੇ ਬਗਲੇ ਬੈਠੇ ਹੁੰਦੇ ਨੇ, ਇੱਕ ਲੱਤ ਚੁੱਕ ਕੇ ਖੜੇ ਹੁੰਦੇ ਹਨ, ਉਹਨੂੰ ਬਗਲਾ ਸਮਾਧੀ ਕਹਿੰਦੇ ਹਨ। ਹੀ ਬਗਲਾ ਸਮਾਧੀ ਧਾਰਨ ਕਰਨੀ, ਜਿਵੇਂ ਇੱਕ ਬਗਲਾ ਲੱਤ ਚੁੱਕ ਕੇ ਖੜਾ ਰਹਿੰਦਾ, ਉਡੀਕਦਾ ਰਹਿੰਦਾ ਕੋਈ ਡੱਡੀ ਮੱਛੀ ਆਏ ਮੈਂ ਨਿਗਲਾਂ। ਉਹ ਦੂਰੋਂ ਤਾਂ ਜਾਪਦਾ ਕਿ ਕੋਈ ਸਾਧ ਦੀ ਤਰ੍ਹਾਂ ਉਹਦਾ ਚਿੱਟਾ ਪਹਿਰਾਵਾ ਹੁੰਦਾ, ਇੱਕ ਲੱਤ ਤੇ ਐਂ ਲੱਗਦਾ ਕਿ ਭਗਤੀ ਕਰ ਰਿਹਾ, ਤੇ ਐ ਉਹ ਇੱਕ ਡੱਡੀ ਨੂੰ, ਮੱਛੀ ਨੂੰ ਨਿਗਲ ਜਾਂਦਾ ਨਾਲ ਦੀ ਨਾਲ। ਜਦੋਂ ਕੋਈ ਨੇੜੇ ਆਉਂਦੀ ਹੈ ਨਾ, ਖੜਾ ਹੁੰਦਾ ਇੱਕ ਸੇਧ ਦੇ ਵਿੱਚ ਤੇ ਸਿੱਧਾ ਖੜਾ ਹੁੰਦਾ ਤੇ ਨਾਲ ਦੀ ਨਾਲ ਉਹ ਡੱਡੀ ਨੂੰ ਨਿਗਲਦਾ, ਮੱਛੀ ਨੂੰ ਨਿਗਲਦਾ, ਉਹ ਭੋਜਨ ਦੀ ਉਡੀਕ 'ਚ ਹੁੰਦਾ। ਇਸੇ ਤਰ੍ਹਾਂ ਹੀ ਮਨੁੱਖ ਮਨਮੁਖ ਦੀ ਹਾਲਤ ਹੈ। ਮਹਾਰਾਜ ਜੀ ਕਹਿੰਦੇ ਜਿਹੜੇ ਆਮ ਲੋਕ ਪਹਿਰਾਵਾ ਪਾ ਕੇ, ਚਿੱਟਾ ਬਸਤਰ ਧਾਰਨ ਕਰਕੇ, ਧੋਤੀਆਂ ਪਾ ਕੇ ਮਹਾਰਾਜ ਜੀ ਪੰਡਤ ਜੀ ਫਿਰ ਉਹ ਬਗਲਾ ਸਮਾਧੀ ਲਾਉਂਦੇ ਹਨ। ਬਾਹਰੋਂ ਤਾਂ ਲੱਗਦਾ ਕਿ ਭਗਤ ਹਨ, ਤੇ ਸਤਿਗੁਰੂ ਜੀ ਕਹਿੰਦੇ ਪਰ ਅੰਦਰੋਂ ਦੇਖਦੇ ਹਨ ਕਿ ਕੋਈ ਮਾਇਆ ਆਏ, ਕਿਸੇ ਨੂੰ ਠੱਗੀਏ, ਉਹਨੂੰ ਬਗਲਾ ਸਮਾਧੀ ਕਹਿੰਦੇ ਨੇ। ਮਹਾਰਾਜ ਜੀ ਬ੍ਰਾਹਮਣ ਨੂੰ ਕਹਿੰਦੇ ਹਨ, ਕਹਿੰਦੇ ਸਿਲ ਪੂਜਸ ਬਗਲ ਸਮਾਧੰ, ਬਗਲਾ ਸਮਾਧੀ ਤੁਸੀਂ ਧਾਰਨ ਕੀਤੀ ਹੋਈ ਹੈ, ਕੀ ਲਾਭ ਹੈ? ਮੁਖ ਝੂਠ ਵਿਭੂਖਨ ਸਾਰੰ, ਮੁਖ ਦੇ ਵਿੱਚ ਤੁਸੀਂ ਝੂਠ ਬੋਲਦੇ ਹੋ। ਮਹਾਰਾਜ ਜੀ ਕਹਿੰਦੇ ਵਿਭੂਤੀ ਮਲਦੇ ਹੋ, ਗਹਿਣੇ ਪਾਉਂਦੇ ਹੋ, ਸਰੀਰ ਤੇ ਗਹਿਣੇ ਧਾਰਨ ਕਰਦੇ ਹੋ। ਮਹਾਰਾਜ ਜੀ ਕਹਿੰਦੇ ਮੁਖ ਝੂਠ ਵਿਭੂਖੰ ਸਾਰੰ, ਵਿਭੂਖਣ ਧਾਰਨ ਕਰਦੇ ਹੋ। ਤੇ ਮਹਾਰਾਜ ਜੀ ਕਹਿੰਦੇ ਕਿੰਨਾ ਕੁਛ ਕੀਤਾ ਤੁਸੀਂ ਸਰੀਰ ਤੇ ਧਾਰਨ ਕੀਤਾ ਹੋਇਆ। ਤ੍ਰੈ ਪਾਲ ਤਿਹਾਲ ਵਿਚਾਰੰ। ਤੇ ਮਹਾਰਾਜ ਜੀ ਕਹਿੰਦੇ ਫਿਰ ਮਹਾਰਾਜ ਜੀ ਕਹਿੰਦੇ ਤ੍ਰੈ ਪਾਲ ਤੋਂ ਭਾਵ ਤਿੰਨ ਮੰਤਰਾਂ ਦੀ ਗਾਇਤਰੀ ਨੂੰ ਉਚਾਰਨ ਕਰਦੇ ਹੋ। ਗਾਇਤਰੀ ਮੰਤਰ ਜਿਵੇਂ ਆਪਾਂ ਸ਼ਾਮ ਨੂੰ ਬਾਣੀ ਪੜ੍ਹਦੇ ਹਾਂ, ਇਹ ਮੰਤਰ ਹੁੰਦੇ ਹਨ ਤਿੰਨ, ਉਹਨਾਂ ਨੂੰ ਪੜ੍ਹਨਾ ਕਰਦੇ ਹਨ, ਗਾਇਤਰੀ ਮੰਤਰ ਕਹਿੰਦੇ ਹਨ ਉਹਨਾਂ ਨੂੰ। ਇਹ ਮਹਾਰਾਜ ਜੀ ਕਹਿੰਦੇ ਤੁਸੀਂ ਸ਼ਾਮ ਵੇਲੇ ਉਚਾਰਨ ਕਰਦੇ ਹੋ ਤ੍ਰੈ ਪਾਲ, ਤ੍ਰੈ ਤਰ੍ਹਾਂ ਦੇ ਗਾਇਤਰੀ ਮੰਤਰ ਤੇ ਹਾਲ ਵਿਚਾਰੰ, ਇਹਨਾਂ ਨੂੰ ਵਿਚਾਰਨਾ ਪੜ੍ਹਨਾ ਕਰਦੇ ਹੋ। ਗਲ ਮਾਲਾ ਤਿਲਕ ਲਲਾਟੰ, ਤੇ ਮਹਾਰਾਜ ਜੀ ਕਹਿੰਦੇ ਗਲੇ ਦੇ ਵਿੱਚ ਕਿੰਨੀਆਂ ਮਾਲਾ ਤੁਸੀਂ ਪਾਈਆਂ ਹੋਈਆਂ ਨੇ, ਧਾਰਨ ਕੀਤੀਆਂ ਹੋਈਆਂ ਨੇ। ਗਲ ਮਾਲਾ ਤਿਲਕ, ਮੱਥੇ ਤੇ ਤੁਸੀਂ ਤਿਲਕ ਲਾਇਆ ਹੋਇਆ, ਤਿਲਕ ਧਾਰਨ ਕੀਤਾ ਹੈ। ਦੋਇ ਧੋਤੀ ਬਸਤਰ ਕਪਾਟੰ, ਦੋ ਤਰ੍ਹਾਂ ਦੀਆਂ ਤੁਸੀਂ ਧੋਤੀਆਂ ਰੱਖੀਆਂ ਪਹਿਨੀਆਂ ਹੋਈਆਂ ਨੇ। ਮਹਾਰਾਜ ਜੀ ਕਹਿੰਦੇ ਧੋਤੀ ਧਾਰਨ ਕੀਤੀ ਹੋਈ ਹੈ, ਦੋ ਧੋਤੀ ਬਸਤਰ ਪਕਾ ਕਪਾਟੰ, ਮਹਾਰਾਜ ਜੀ ਕਹਿੰਦੇ ਪਹਿਨਣਾ ਕੀਤੇ ਹਨ। ਜੇ ਜਾਣਸ ਬ੍ਰਹਮੰ ਕਰਮੰ, ਇਹ ਮਹਾਰਾਜ ਜੀ ਕਹਿੰਦੇ ਬ੍ਰਹਮ ਨੂੰ ਤਾਂ ਜਾਣੇ ਹੀ ਨਹੀਂ ਤੁਸੀਂ, ਕਹਿੰਦੇ ਤਾਂ ਪਖੰਡ ਹੈ, ਬਾਹਰਲਾ ਕਰਮ ਕਾਂਡ ਹੈ। ਮਹਾਰਾਜ ਜੀ ਨੇ ਖੰਡਨ ਕਰਤਾ ਨਾ ਉੱਥੇ ਬ੍ਰਾਹਮਣ ਦਾ, ਜਿਹੜਾ ਛਾਲਾਂ ਮਾਰ ਕੇ ਆਇਆ ਸੀ ਚੁੱਪ ਕਰਕੇ ਬਹਿ ਗਿਆ। ਮਹਾਰਾਜ ਜੀ ਨੇ ਖੰਡਨ ਕਰਤਾ, ਜੇ ਜਾਣਸ ਬ੍ਰਹਮੰ ਕਰਮੰ, ਜੇ ਤੁਸੀਂ ਬ੍ਰਹਮ ਬਾਰੇ ਜਾਣਦੇ ਹੋ ਉਹ ਦੱਸਣਾ ਕਰੋ। ਮਹਾਰਾਜ ਜੀ ਕਹਿੰਦੇ ਇਹਦੇ ਬਾਹਰ ਦੇ ਚਿੰਨ੍ਹ ਹਨ, ਇਹ ਬਾਹਰ ਦੇ ਕਰਮ ਹਨ ਜਿਹੜੇ ਅਸੀਂ ਧਾਰਨ ਕਰਦੇ ਹਾਂ ਸਰੀਰ ਤੇ। ਮਹਾਰਾਜ ਜੀ ਕਹਿੰਦੇ ਇਹਦੇ ਨਾਲ ਮਾਲਕ ਦਾ, ਬ੍ਰਹਮ ਦਾ ਕੋਈ ਲੈਣ ਦੇਣ ਨਹੀਂ ਹੈ, ਬਾਹਰਲੇ ਚਿੰਨ੍ਹਾਂ ਦੇ ਨਾਲ ਕੋਈ ਉਹਦਾ ਵਾਸਤਾ ਨਹੀਂ, ਤਾਂ ਦੁਨੀਆ ਨੂੰ ਵਿਖਾਉਣ ਵਾਸਤੇ ਚਿੰਨ੍ਹ ਹਨ ਜਿਹੜੇ ਤੁਸੀਂ ਬਣਾਏ ਹੋਏ ਹਨ। ਮੱਥੇ ਤੇ ਧਾਰਨ ਕੀਤਾ, ਗਲ ਵਿੱਚ ਮਾਲਾ ਪਾਈ ਹੈ, ਧੋਤੀਆਂ ਪਹਿਨੀਆਂ ਹੋਈਆਂ ਹਨ। ਤੇ ਮਹਾਰਾਜ ਜੀ ਕਹਿੰਦੇ ਬਗਲਾ ਸਮਾਧੀ ਲਾ ਕੇ ਵੇਖਦੇ ਹੋ ਕੋਈ ਆਣ ਕੇ ਬੈਠੇ। ਇਹ ਜਾਣਸ ਬ੍ਰਹਮ ਕਰਮ ਸਭ ਫੋਕਟ ਨੇਚੋ ਕਰਮ, ਇਹ ਜਨਾਂਦੇ ਹੋ ਕਿਸੇ ਬ੍ਰਹਮ ਨੂੰ ਜਾਣਦੇ ਆ। ਮਹਾਰਾਜ ਜੀ ਕਹਿੰਦੇ ਬ੍ਰਾਹਮਣ ਜੀ ਤੁਸੀਂ ਐ ਜਾਪਦੇ ਹੋ ਕਿ ਤੁਸੀਂ ਬ੍ਰਹਮ ਦੇ ਬਹੁਤ ਨੇੜੇ ਹੋ, ਬ੍ਰਹਮ ਅਕਾਲ ਪੁਰਖ ਨੂੰ ਜਾਣਦੇ ਹੋ। ਤੇ ਮਹਾਰਾਜ ਜੀ ਕਹਿੰਦੇ ਪਰ ਸਭ ਫੋਕਟ ਨੇਚੋ ਕਰਮ, ਫੋਕੇ ਕਰਮ ਹਨ। ਮਹਾਰਾਜ ਜੀ ਕਹਿੰਦੇ ਕੁਝ ਵੀ ਨਹੀਂ ਹੈ। ਕਹਿੰਦੇ ਭਾਂਡਾ ਤਾਂ ਫੋਕਾ ਖਾਲੀ ਹੈ, ਕਹਿੰਦੇ ਬਾਹਰੋਂ ਬਾਹਰੋਂ ਹੀ ਜਾਪਦਾ ਕਿ ਬੜਾ ਸਾਧੂ ਹੈ, ਬੜਾ ਬ੍ਰਾਹਮਣ ਹੈ, ਬ੍ਰਹਮ ਨੂੰ ਜਾਣਦਾ ਹੈ। ਬ੍ਰਹਮ ਬਿੰਦੇ ਤਿਸ ਦਾ ਬ੍ਰਹਮਤ ਰਹੇ। ਮਹਾਰਾਜ ਜੀ ਤੀਜੇ ਪਾਤਸ਼ਾਹ ਜੀ ਵੀ ਕਹਿੰਦੇ ਹਨ ਸ਼ਲੋਕ ਵਿੱਚ, ਕਹਿੰਦੇ ਬ੍ਰਹਮ ਬਿੰਦੇ ਤਿਸ ਦਾ ਬ੍ਰਹਮਤ ਰਹੇ, ਜੇ ਬ੍ਰਹਮ ਦੇ ਨੇੜੇ ਹੈ ਉਹੀ ਬ੍ਰਾਹਮਣ ਅਖਵਾ ਸਕਦਾ। ਮਹਾਰਾਜ ਜੀ ਕਹਿੰਦੇ ਜਿਹੜਾ ਬ੍ਰਹਮ ਤੋਂ ਜਾਣੂ ਹੈ, ਜਿਹਨੇ ਚੋਲਾ ਪਾਇਆ, ਧੋਤੀ ਧਾਰਨ ਕੀਤੀ ਹੈ, ਤਿਲਕ ਲਾਇਆ ਜਾਂ ਗਿਆਨੀਆਂ ਵਾਲੇ ਕੱਪੜੇ ਪਾਏ ਹਨ, ਤੇ ਅਸੀਂ ਫਟਾਫਟ ਪੈਰਾਂ ਤੇ ਜਾ ਡਿੱਗਦੇ ਹਾਂ। ਮਹਾਰਾਜ ਜੀ ਕਹਿੰਦੇ ਉਹ ਬ੍ਰਹਮ ਨੂੰ ਜਾਣਦਾ ਵੀ ਨਾ ਹੋਏ ਭਾਵੇਂ ਬਾਹਰੋਂ ਪਖੰਡ ਹੋਣ। ਤੇ ਮਹਾਰਾਜ ਜੀ ਕਹਿੰਦੇ ਜਾਣਦਾ ਜਿਹੜਾ ਉਹੀ ਬ੍ਰਾਹਮਣ ਹੈ। ਇਹ ਨਹੀਂ ਕਿ ਧਾਰਨ ਕਰਕੇ ਵੇਸ ਧਾਰਨ ਕਰਕੇ ਅਸੀਂ ਬ੍ਰਾਹਮਣ ਬਣ ਗਏ, ਗਿਆਨੀ ਬਣ ਗਏ ਜਾਂ ਸਾਧ ਬਣ ਗਏ। ਮਹਾਰਾਜ ਜੀ ਕਹਿੰਦੇ ਮਨ ਦੀ ਸਾਧਨਾ ਦਾ ਨਾਮ ਸਾਧ ਹੈ। ਜੋਗੀ ਬਣ ਕੇ ਕੰਨਾਂ 'ਚ ਮੁੰਦਰਾ ਪਾ ਕੇ ਅਸੀਂ ਜੋਗੀ ਨਹੀਂ ਬਣ ਸਕਦੇ, ਜੋਗ ਸਾਧਨਾ ਧਾਰਨ ਕਰਨੀ ਪੈਂਦੀ ਹੈ।
ਇਹ ਬਾਹਰੋਂ ਸਾਧੂਆਂ ਵਾਲੇ ਵੇਸ ਧਾਰਨ ਕਰਕੇ ਆਪ ਗਲੀਆਂ 'ਚ ਤੁਰੇ ਫਿਰਦੇ ਆ ਨਾ ਕਈ, ਵੇਸ ਸਾਧੂਆਂ ਵਾਲਾ ਹੁੰਦਾ, ਭੱਜ ਭੱਜ ਕੇ ਬੀਬੀਆਂ ਭੈਣਾਂ ਜਾਂਦੀਆਂ ਹਨ। ਕੋਈ 5 ਰੁਪਏ ਕਹਿੰਦਾ, ਕੋਈ 10 ਰੁਪਏ, ਕੋਈ ਦਾਨ ਦਿੰਦਾ। ਪਰਾਂ ਜਾ ਕੇ ਬੀੜੀਆਂ ਪੀਂਦੇ ਹਨ, ਸਿਰਗਟਾਂ ਪੀਂਦੇ ਹਨ, ਜੂਝ ਕਰਦੇ ਹਨ ਸਾਡੇ ਧਨ ਦਿੱਤੇ ਨੂੰ। ਉਹ ਜਾ ਕੇ ਸ਼ਰਾਬ ਪੀ ਕੇ ਠੇਕੇ ਤੋਂ ਬਾਹਰ ਹੀ ਗਿਰ ਜਾਂਦੇ ਹਨ। ਕੀ ਲਾਭ ਉਸ ਧਨ ਦਾ, ਕੀ ਲਾਭ ਉਸ ਪੁੰਨ ਕੀਤੇ ਦਾ? ਉਹ ਪੁੰਨ ਦਾ ਫਲ ਵੀ ਸਾਨੂੰ ਉਹੋ ਜਿਹਾ ਹੀ ਮਿਲਣਾ। ਜਿਵੇਂ ਦਾ ਉਹ ਕਰਮ ਕਰਦਾ, ਫਿਰ ਉਹਦਾ ਫਲ ਸਾਨੂੰ ਅੱਗੇ ਜਾ ਕੇ ਉਵੇਂ ਦਾ ਹੀ ਮਿਲਦਾ। ਐਸੇ ਲੋਕਾਂ ਨੂੰ ਅਸੀਂ ਦਾਨ ਦੇਵਾਂਗੇ, ਐਸੇ ਲੋਕਾਂ ਅੱਗੇ ਜਾ ਕੇ ਸੇਵਾ ਕਰਾਂਗੇ, ਉਵੇਂ ਦਾ ਹੀ ਸਾਨੂੰ ਉਹਦਾ ਫਲ ਮਿਲੇਗਾ। ਮਹਾਰਾਜ ਜੀ ਕਹਿੰਦੇ ਦਾਨ ਵੀ, ਮਹਾਰਾਜ ਜੀ ਕਹਿੰਦੇ ਮੱਤ ਨਾਲ ਕਰਿਆ ਕਰੋ, ਦਾਨ ਪੁੰਨ ਵੀ ਮੱਤ ਨਾਲ ਕਰਿਆ ਕਰੋ, ਸੋਚ ਕੇ ਕਰਿਆ ਕਰੋ ਕਿੱਥੇ ਕਰਨਾ। ਐਵੇਂ ਫਾਲਤੂ ਦੀ ਮਾਇਆ, ਫਾਲਤੂ ਦਾ ਧਨ ਇਸ ਲੋਕਾਂ ਨੂੰ ਦੇ ਕੇ ਸਮਝਾਇਆ ਕਰੋ ਕਿ ਹੱਥਾਂ ਦੇ ਨਾਲ ਕਿਰਤ ਕਰੋ ਭਾਈ, ਹੱਥ ਪੈਰ ਦਿੱਤੇ ਹਨ ਤੁਹਾਨੂੰ। ਪਰ ਅਸੀਂ ਜੂਝ ਕਰਦੇ ਹਾਂ, ਲੋਕ ਮਾੜਾ ਜਿਹਾ ਕੁਝ ਕਹਿ ਦੇਣ ਤੇ ਆਪਾਂ ਫਟਾਫਟ ਡਰ ਜਾਂਦੇ ਹਾਂ, ਪਤਾ ਨਹੀਂ ਕੀ ਹੋ ਜਾਵੇਗਾ, ਦੁਨੀਆ ਤਹਿਸ ਨਹਿਸ ਹੋ ਜਾਵੇਗੀ। ਪਰ ਮਹਾਰਾਜ ਤੋਂ ਬਿਨਾਂ ਕੌਣ ਹਿਲਾ ਸਕਦਾ ਦੁਨੀਆ ਨੂੰ? ਉਹਦੇ ਹੱਥ ਵਿੱਚ ਕੰਟਰੋਲ ਹੈ ਸਾਡਾ ਸਰੀਰ ਦਾ, ਸੰਸਾਰ ਦਾ, ਸਾਰੇ ਦਾ। ਫਿਰ ਇਹਨਾਂ ਲੋਕਾਂ ਤੋਂ ਡਰਨ ਦੀ ਲੋੜ ਨਹੀਂ। ਬਾਣੀ ਪੜ੍ਹਿਆ ਕਰੋ, ਬੰਦਗੀ ਕਰਿਆ ਕਰੋ, ਕੋਈ ਵੀ ਕੁਝ ਨਹੀਂ ਕਰ ਸਕਦਾ ਸਾਡਾ। ਪਰਵਾਹ ਨਾ ਕਰਿਆ ਕਰੋ ਐਸੇ ਲੋਕਾਂ ਦੀ। ਮਹਾਰਾਜ ਨੇ ਪਰਵਾਹ ਕੀਤੀ। ਗੁਰੂ ਨਾਨਕ ਮਹਾਰਾਜ ਦੇ ਸਾਹਮਣੇ ਵੱਡੇ ਵੱਡੇ ਬ੍ਰਾਹਮਣ ਜਿਹੜੇ ਗੱਡਿਆਂ ਦੇ ਗੱਡੇ ਗ੍ਰੰਥ ਲੈ ਕੇ ਤੁਰੇ ਫਿਰਦੇ ਸੀ, ਸਾਡੇ ਵਰਗਾ ਕੋਈ ਗਿਆਤਾ, ਕੋਈ ਸੂਝਵਾਨ, ਕੋਈ ਗਿਆਨੀ ਨਹੀਂ, ਬ੍ਰਾਹਮਣ ਨਹੀਂ। ਦੇਖੋ ਆਹ ਬ੍ਰਾਹਮਣ ਜਿਹੜਾ ਸੀ ਗੋਪਾਲ ਦੱਤ, ਇਹ ਸਮਝਦਾ ਸੀ ਕਿ ਕਾਂਸ਼ੀ ਵਿੱਚ ਕੋਈ ਵੜ ਨਹੀਂ ਸਕਦਾ। ਇਹ ਮਹਾਰਾਜ ਜੀ ਜਾ ਵੜੇ। ਇਹ ਮਹਾਰਾਜ ਨੇ ਭੱਜੇ ਵੀ ਨਹੀਂ। ਕੋਈ ਆਮ ਆਦਮੀ ਹੁੰਦਾ ਡਰਾਕਲ ਭੱਜ ਜਾਂਦਾ, ਬੜੇ ਭਜਾਏ ਸੀ ਪਹਿਲੋਂ ਇਹਨੇ, ਗੋਪਾਲ ਦੱਤ ਨੇ ਬੜੇ ਭਜਾਏ ਸੀ। ਅੱਜ ਗੁਰੂ ਨਾਨਕ ਮਹਾਰਾਜ ਨੂੰ ਵੀ ਭਜਾਉਣ ਵਾਸਤੇ ਆਇਆ ਸੀ, ਜਾ ਕੇ ਦੋ ਗੱਲਾਂ ਕਰਾਂਗਾ ਡਰ ਜਾਣਗੇ, ਭੱਜ ਜਾਣਗੇ। ਤੇ ਮਹਾਰਾਜ ਭੱਜਣ ਵਾਲੇ ਸੀ, ਉਹ ਤੇ ਇਹਨੂੰ ਥੱਲੇ ਲਾਹਣ ਵਾਸਤੇ ਆਏ ਸੀ ਹੰਕਾਰੀ ਨੂੰ। ਤੇ ਮਹਾਰਾਜ ਜੀ ਨੇ ਹੰਕਾਰ ਤੋੜਤਾ। ਕਹਿੰਦੇ ਭਾਈ ਇਹ ਬਾਹਰਲਾ ਵੇਸ ਹੈ, ਇਹਦਾ ਬ੍ਰਹਮ ਦੇ ਨਾਲ ਕੋਈ ਲੈਣ ਤੋਲ ਨਹੀਂ ਹੈ। ਜੇ ਜਾਣਸ ਬ੍ਰਹਮੰ ਕਰਮੰ ਸਭ ਫੋਕਟ ਨੇਚੋ ਕਰਮ। ਮਹਾਰਾਜ ਜੀ ਕਹਿੰਦੇ ਤੇਰੇ ਫੋਕੇ ਕਰਮ ਹਨ, ਇਹਦੇ ਵਿੱਚ ਉਹਦੀ ਪ੍ਰਾਪਤੀ ਨਹੀਂ ਭਾਈ। ਕਹੋ ਨਾਨਕ ਨੇਚੋ ਧਿਆਵੈ, ਬਿਨ ਸਤਿਗੁਰ ਵਾਟ ਨਾ ਪਾਵੈ। ਨਾਲ ਹੀ ਆਨਸਰ ਦੇਤਾ ਮਹਾਰਾਜ ਨੇ, ਪਹਿਲੋਂ ਗਿਣਾ ਤੇ ਫਿਰ ਨਾਲ ਹੀ ਜਵਾਬ ਦਿੱਤਾ, ਸਮਝਾਇਆ। ਅਖੀਰਲੀਆਂ ਪੰਕਤੀਆਂ ਚ ਮਹਾਰਾਜ ਜੀ ਕਹਿੰਦੇ ਕਹੋ ਨਾਨਕ ਨੇਚੋ ਧਿਆਵੈ। ਮਹਾਰਾਜ ਜੀ ਕਹਿੰਦੇ ਜਿਹੜੇ ਨਿਹਚਾ ਕਰਕੇ ਹਿਰਦੇ ਵਿੱਚ ਉਹਨੂੰ ਧਿਆਉਣਾ ਕਰਦੇ ਹਨ, ਉਹਦੀ ਬੰਦਗੀ ਕਰਦੇ ਹਨ ਜੀ। ਬਿਨ ਸਤਿਗੁਰ ਵਾਟ ਨਾ ਪਾਵੈ। ਬਿਨਾ ਮਹਾਰਾਜ ਜੀ ਕਹਿੰਦੇ ਗੋਪਾਲ ਦੱਤ ਜੀ, ਸਤੇ ਸਤਿਗੁਰ ਤੋਂ ਵਾਟ ਰਸਤਾ ਨਹੀਂ ਲੱਭ ਸਕਦੇ।
ਜੇ ਪੰਥ ਲੱਭਣਾ, ਰਸਤਾ ਲੱਭਣਾ, ਵਾਟ ਲੱਭਣੀ ਹੈ, ਸੱਚੇ ਗੁਰੂ ਦੀ ਪ੍ਰਾਪਤੀ ਚਾਹੀਦੀ ਹੈ ਭਾਈ। ਮਹਾਰਾਜ ਜੀ ਕਹਿੰਦੇ ਵਿਨ ਸਤਿਗੁਰ ਵਾਟ ਨਾ ਪਾਵੈ, ਕਹਿੰਦੇ ਉਹਦੇ ਤੋਂ ਬਿਨਾਂ, ਸੱਚੇ ਸਤਿਗੁਰ ਤੋਂ ਮਹਾਰਾਜ ਜੀ ਕਹਿੰਦੇ ਰਸਤੇ ਦੀ ਪ੍ਰਾਪਤੀ ਨਹੀਂ, ਤੁਸੀਂ ਪੰਥ ਨਹੀਂ, ਤੁਸੀਂ ਰਾਹ ਨਹੀਂ ਲੱਭ ਸਕਦੇ ਉਹਨੂੰ ਮਿਲਣ ਦਾ। ਹਰੀ ਨੂੰ ਮਿਲਣਾ ਹੈ, ਪ੍ਰਭੂ ਨੂੰ ਮਿਲਣਾ ਹੈ, ਗੁਰੂ ਨੂੰ ਧਾਰਨ ਕਰਨਾ ਪਵੇਗਾ। ਜਿਵੇਂ ਮਹਾਰਾਜ ਗੁਰੂ ਅਮਰਦਾਸ ਜੀ ਨੇ ਗੁਰੂ ਧਾਰਨ ਕੀਤਾ, ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ, ਸੱਚੇ ਗੁਰੂ ਨੂੰ, ਤੇ ਜ਼ਿੰਦਗੀ ਸਫਲ ਬਣ ਗਈ। ਇਸੇ ਤਰ੍ਹਾਂ ਸ਼ਬਦ ਗੁਰੂ ਨੂੰ ਅਸੀਂ ਧਾਰਨ ਕਰਾਂਗੇ। ਮਹਾਰਾਜ ਜੀ ਕਹਿੰਦੇ ਪੰਡਤ ਜੀ, ਪਰਮੇਸ਼ਰ ਦੀ ਬੰਦਗੀ ਕਰੋਗੇ, ਭਜਨ ਕਰੋਗੇ, ਵਾਟ ਰਸਤਾ ਤੁਹਾਨੂੰ ਆਪ ਹੀ ਮਿਲ ਜਾਵੇਗਾ। ਉਸ ਦਿਨ ਤੋਂ ਮਾੜੇ ਕਰਮ ਛੱਡ ਦੇ, ਪਖੰਡ ਛੱਡਤਾ ਗੋਪਾਲ ਦੱਤ ਜੀ ਨੇ। ਪਖੰਡ ਛੱਡ ਕੇ ਮਹਾਰਾਜ ਦੇ ਚਰਨਾਂ ਤੇ ਡਿੱਗਿਆ, ਸਿੱਖੀ ਧਾਰਨ ਕੀਤੀ ਇਸ ਪੰਡਤ ਨੇ, ਬ੍ਰਾਹਮਣ ਨੇ, ਗੋਪਾਲ ਦੱਤ ਨੇ। ਸਿੱਖ ਬਣ ਗਿਆ ਮਹਾਰਾਜ ਦਾ, ਗੁਰੂ ਨਾਨਕ ਪਾਤਸ਼ਾਹ ਜੀ ਦਾ। ਤੇ ਮਹਾਰਾਜ ਜੀ ਨੇ ਦੇਖੋ ਭਲਾ ਕਰਤਾ, ਕਿੱਥੇ ਹੰਕਾਰੀ ਸੀ, ਵੜਨ ਨਹੀਂ ਸੀ ਦਿੰਦਾ। ਅੱਜ ਮਹਾਰਾਜ ਦੇ ਚਰਨਾਂ ਤੇ ਭੁੱਲ ਦੀ ਮਾਫੀ ਮੰਗੀ। ਤੇ ਜਿਸ ਵੇਲੇ ਪਿਆਰਿਓ ਜਿਹੜਾ ਸ਼ਲੋਕ ਹੈ ਨਾ, ਜਿਹੜਾ ਅਸੀਂ ਪੜ੍ਹਿਆ ਅੱਜ, ਇਹ ਬਾਣੀ ਵਿੱਚ ਦੋ ਜਗ੍ਹਾ ਤੇ ਆਉਂਦਾ ਹੈ। ਇੱਕ ਹੁਣ ਆਸਾ ਦੀ ਵਾਰ ਵਿੱਚ ਅਸੀਂ ਸਰਵਣ ਕੀਤਾ, ਦੂਜਾ ਸੰਸਕ੍ਰਿਤੀ ਦੀ ਰਮਤਾ ਦੇ ਉੱਤੇ ਸ਼ਲੋਕ ਹੁੰਦਾ ਮਹਾਰਾਜ ਦਾ। ਸ਼ਲੋਕ ਇੱਕੋ ਹੀ ਹੈ ਪਰ ਦੋ ਵਾਰਾਂ ਦਰਜ ਹੈ। ਕਈ ਸ਼ਲੋਕ ਐਸੇ ਹਨ ਬਾਣੀ ਦੇ ਵਿੱਚ, ਸ਼ਬਦ ਹਨ ਜਿਹੜੇ ਦੋ ਦੋ ਵਾਰੀ ਆਏ ਹਨ। ਜਿਵੇਂ ਸੁਖਮਨੀ ਸਾਹਿਬ ਜੀ ਦੇ ਵਿੱਚ ਆਇਆ, ਤੂੰ ਠਾਕੁਰ ਤੁਮ ਪਏ ਅਰਦਾਸ, ਉਹ ਇਸ ਕਰਕੇ ਹੈ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਹੈ ਭੇ। ਉੱਥੇ ਇੱਕ ਲਫ਼ਜ਼ ਦਾ ਮਹਾਰਾਜ ਨੇ ਫਰਕ ਪਾਇਆ, ਕਿਉਂਕਿ ਇਹ ਸ਼ਬਦ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਦੇ ਸੁਪੁੱਤਰ ਆਏ ਸ੍ਰੀ ਚੰਦ ਜੀ, ਜਿਸ ਵੇਲੇ ਮਹਾਰਾਜ ਜੀ ਸੁਖਮਨੀ ਸਾਹਿਬ ਜੀ ਦੀ ਉਚਾਰਨ ਕਰ ਰਹੇ ਸੀ ਪੰਜਵੇਂ ਪਾਤਸ਼ਾਹ, ਤੇ ਮਹਾਰਾਜ ਜੀ ਉੱਠ ਕੇ ਖੜੇ ਹੋਏ ਮਿਲਣ ਵਾਸਤੇ। ਅਸੀਂ ਤਾਂ ਭੇਦ ਭਾਵ ਰੱਖਿਆ ਹੋਇਆ ਨਾ ਕਿ ਮਹਾਰਾਜ ਦੇ ਬੇਟੇ ਸੀ, ਮਹਾਰਾਜ ਨੇ ਗੁਰਤਾ ਗੱਦੀ ਨਹੀਂ ਦਿੱਤੀ, ਸਾਡਾ ਵੀ ਕੋਈ ਲੈਣ ਦੇਣ ਨਹੀਂ ਹੈ ਉਹਨਾਂ ਨਾਲ। ਪਰ ਮਹਾਰਾਜ ਜੀ ਦੇ ਸੁਪੁੱਤਰ ਸਨ, ਮਹਾਰਾਜ ਜੀ ਨੇ ਬਚਨ ਕੀਤੇ ਸੀ। ਦੇਖੋ ਮਹਾਰਾਜ ਜੀ ਸਤਿਕਾਰ ਕਰਦੇ ਸੀ ਗੁਰੂ ਅਰਜਨ ਦੇਵ ਮਹਾਰਾਜ ਜੀ ਉੱਠ ਕੇ ਖੜੇ ਹੋਏ ਮਿਲੇ, ਆਓ ਭਗਤ ਕੀਤੀ ਬਾਬਾ ਸ੍ਰੀ ਚੰਦ ਜੀ ਦੀ, ਕਿਉਂਕਿ ਉਹ ਵੀ ਬਹੁਤ ਵੱਡੇ ਪਰਮਾਤਮਾ ਦੇ ਭਗਤ ਹੋਏ, ਜਿਨ੍ਹਾਂ ਦੇ ਵਿੱਚੋਂ ਬੜੀ ਅੱਗੇ ਉਹਨਾਂ ਦੀ ਅੰਸ਼ ਬੰਸ਼ ਵਧੀ, ਅਜੇ ਤੱਕ ਉਹਨਾਂ ਦੇ ਧੂਣੇ ਚੱਲਦੇ ਹਨ ਬਾਬਾ ਸ੍ਰੀ ਚੰਦ ਜੀ ਦੇ। ਕਿਉਂਕਿ ਸਤਿਗੁਰੂ ਜੀ ਆਣ ਜਦੋਂ ਬੈਠੇ, ਮਹਾਰਾਜ ਜੀ ਸ੍ਰੀ ਸੁਖਮਨੀ ਸਾਹਿਬ ਜੀ ਉਚਾਰਨ ਕਰ ਰਹੇ ਸੀ, ਤੇ ਮਹਾਰਾਜ ਜੀ ਕਹਿੰਦੇ ਬਾਬਾ ਜੀ ਤੁਸੀਂ ਵੀ ਹਿੱਸਾ ਪਾਓ। ਬਾਣੀ ਮਹਾਰਾਜ ਜੀ ਨੇ ਉਚਾਰਨ ਕਰਨੀ ਸੀ। ਪਾਤਸ਼ਾਹ ਜੀ ਕਹਿੰਦੇ ਆਓ ਤੁਹਾਡਾ ਸ਼ਬਦ ਵੀ ਵਿੱਚ ਲਿਖਦੇ ਹਾਂ, ਤੁਸੀਂ ਵੀ ਹਿੱਸਾ ਪਾਓ, ਕੁਝ ਮੁਖ ਚੋਂ ਉਚਾਰਨ ਕਰੋ। ਤੇ ਬਾਬਾ ਸ੍ਰੀ ਚੰਦ ਜੀ ਨੇ ਉਹੀ ਪੰਕਤੀਆਂ ਪੜ੍ਹੀਆਂ, ਆਦ ਸੱਚ ਜੁਗਾਦ ਸੱਚ ਹੈ ਭੇ ਸੱਚ, ਨਾਨਕ ਹੋਸੀ ਭੀ ਸੱਚ। ਇੱਥੇ ਬੰਦ ਤੇ ਸਮਾਪਤੀ ਕਰਤੀ। ਕਹਿੰਦੇ ਮਹਾਰਾਜ ਕਿਰਪਾ ਕਰੋ, ਤੁਸੀਂ ਅੱਗੇ ਉਚਾਰਨ ਕਰੋ, ਇੰਨੀ ਕੁ ਸੇਵਾ ਪ੍ਰਵਾਨ ਕਰੋ। ਤੇ ਉਸ ਵੇਲੇ ਇਹ ਸ਼ਬਦ ਉਸ ਮਹਾਰਾਜ ਜੀ ਨੇ ਤਾਂ ਦੁਬਾਰਾ ਫਿਰ ਸੁਖਮਨੀ ਸਾਹਿਬ ਜੀ ਦੇ ਵਿੱਚ ਅਸ਼ਟਪਦੀ ਇਹ ਸ਼ਲੋਕ ਜਿਹੜਾ ਹੈ ਬਾਬਾ ਸ੍ਰੀ ਚੰਦ ਦੇ ਮੁਖ ਚੋਂ ਪੜ੍ਹਿਆ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਫਿਰ ਉਚਾਰਨ ਕੀਤਾ, ਉਹ ਲਿਖਾਈ ਕੀਤੀ। ਇੱਥੇ ਵੀ ਗੋਪਾਲ ਦੱਤ ਪੰਡਤ ਜਿਹੜਾ ਸੀ, ਇਹ ਤਾਂ ਦੂਜੀ ਵਾਰੀ ਸੰਸਕ੍ਰਿਤੀ ਵਿੱਚ ਆਇਆ ਸ਼ਬਦ ਲਫ਼ਜ਼, ਇਹ ਬੰਦ ਸ਼ਲੋਕ ਸ਼ੁਰੂ ਦੇ ਵਿੱਚ ਹੁੰਦਾ ਹੈ। ਗੋਪਾਲ ਜਿਸ ਵੇਲੇ ਮਹਾਰਾਜ ਜੀ ਪੰਜਵੇਂ ਪਾਤਸ਼ਾਹ ਜੀ ਨੇ ਲਿਖਾਈ ਸ਼ੁਰੂ ਕਰਵਾਈ, ਪੋਥੀ ਸਾਹਿਬ ਉਚਾਰਨ ਇਕੱਤਰ ਕੀਤੇ, ਉੱਥੇ ਨਾਲ ਨਾਲ ਪੰਜਵੇਂ ਪਾਤਸ਼ਾਹ ਜੀ ਨੇ ਜਗ੍ਹਾ ਜਗ੍ਹਾ ਤੇ ਚਿੱਠੀ ਪੱਤਰਕਾ ਭੇਜੀਆਂ। ਜਿੱਥੇ ਜਿੱਥੇ ਗੁਰੂ ਨਾਨਕ ਮਹਾਰਾਜ ਜੀ ਗਏ, ਗੁਰੂ ਅੰਗਦ ਦੇਵ ਮਹਾਰਾਜ ਦੀ ਬਾਣੀ, ਤੇ ਉੱਥੇ ਉੱਥੇ ਮਹਾਰਾਜ ਜੀ ਨੇ ਸੁਨੇਹੇ ਭੇਜੇ। ਕਹਿੰਦੇ ਭਾਈ ਜਿੱਥੇ ਜਿੱਥੇ ਗੁਰਸਿੱਖਾਂ ਕੋਲ, ਸੰਗਤਾਂ ਕੋਲ ਮਹਾਰਾਜ ਦੇ ਸ਼ਬਦ ਹਨ, ਗੁਰੂ ਨਾਨਕ ਪਾਤਸ਼ਾਹ ਜੀ ਦੇ ਬਾਣੀ ਮਹਾਂਪੁਰਸ਼ਾਂ ਦੀ, ਸਤਿਗੁਰਾਂ ਦੀ, ਉਹ ਸਾਰੇ ਲੈ ਕੇ ਆਓ। ਜਿਹੜੀ ਜਿਹੜੀ ਬਾਣੀ ਉਹ ਪਰਮਾਤਮਾ ਦੇ ਹੁਕਮ ਮੁਤਾਬਕ ਠੀਕ ਹੋਏਗੀ, ਉਹ ਦਰਜ ਕੀਤੀ ਜਾਵੇਗੀ। ਤੇ ਉਸ ਵੇਲੇ ਪੰਡਤ ਗੋਪਾਲ ਦੱਤ ਦੇ ਪੋਤਰੇ ਆਏ ਸੀ ਮਹਾਰਾਜ ਦੇ ਕੋਲ, ਦੇਖੋ ਚੱਲ ਕੇ ਆਏ, ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਨੂੰ ਨਮਸਕਾਰ ਕੀਤੀ। ਇਹ ਇਤਿਹਾਸ ਦੱਸਦਾ, ਕਿਉਂਕਿ ਟੀਕਾਕਾਰ ਦੱਸਦੇ ਹਨ, ਲਿਖਿਆ ਹੋਇਆ ਇਤਿਹਾਸ ਦੇ ਵਿੱਚ। ਇਹ ਸਾਧ ਸੰਗਤ ਜੀ, ਉਹ ਮਹਾਰਾਜ ਨੂੰ ਨਮਸਕਾਰ ਕੀਤੀ, ਮਹਾਰਾਜ ਦੇ ਸਿੱਖ ਬਣ ਗਏ ਸੀ ਇਹਦੇ ਪੋਤਰੇ ਬ੍ਰਾਹਮਣ ਦੇ ਪੰਡਤ ਗੋਪਾਲ ਦੱਤ ਜੀ ਦੇ। ਅੱਗੋਂ ਪਰਿਵਾਰ ਮਹਾਰਾਜ ਦੀ ਸਿੱਖੀ ਧਾਰਨ ਕੀਤੀ ਸੀ ਤੇ ਆਣ ਕੇ ਨਮਸਕਾਰ ਕੀਤੀ, ਮਹਾਰਾਜ ਨੂੰ ਲਿਖਿਆ ਹੋਇਆ ਸ਼ਲੋਕ ਦਿਖਾਇਆ ਇਹਦੇ ਪੋਤਰਿਆਂ ਨੇ। ਸਤਿਗੁਰੂ ਜੀ ਬੜੇ ਖੁਸ਼ ਹੋਏ ਗੁਰੂ ਅਰਜਨ ਦੇਵ ਪਾਤਸ਼ਾਹ। ਇਹ ਕਹਿੰਦੇ ਮਹਾਰਾਜ ਸਾਡੇ ਦਾਦਾ ਜੀ ਗੁਰੂ ਨਾਨਕ ਮਹਾਰਾਜ ਦੇ ਸਿੱਖ ਬਣੇ ਸੀ, ਉਹਨਾਂ ਦਾ ਉਪਦੇਸ਼ ਉਹਨਾਂ ਨੇ ਦਿੱਤਾ ਸੀ ਇਹ ਸ਼ਬਦ, ਇਹ ਵੀ ਬਾਣੀ ਦੇ ਵਿੱਚ ਉਚਾਰਨ ਕਰੋ। ਤੇ ਮਹਾਰਾਜ ਜੀ ਹੱਸ ਪਏ। ਪਹਿਲੋਂ ਵੀ ਮਹਾਰਾਜ ਨੇ ਵੈਸੇ ਇਹ ਸ਼ਬਦ ਲਿਖਿਆ, ਆਸਾ ਜੀ ਦੀ ਵਾਰ ਦੇ ਵਿੱਚ ਉਚਾਰਨ ਕਰ ਚੁੱਕੇ ਸੀ ਮਹਾਰਾਜ, ਲਿਖ ਚੁੱਕੇ ਸੀ। ਫਿਰ ਵੀ ਮਹਾਰਾਜ ਨੇ ਖੁਸ਼ੀ ਦੇ ਘਰ ਵਿੱਚ ਆਣ ਕੇ ਇੱਥੋਂ ਸੰਸਕ੍ਰਿਤੀ ਦੀ ਰਮਤਾ ਕੀਤੀ, ਇਹ ਸ਼ਲੋਕ ਫਿਰ ਦੁਬਾਰਾ ਲਿਖਣਾ ਕੀਤਾ। ਇਹ ਇਤਿਹਾਸ ਦੇ ਵਿੱਚ ਲਿਖਿਆ ਹੋਇਆ ਹੈ। ਤੇ ਉਹੀ ਸ਼ਲੋਕ ਉਪਦੇਸ਼ ਦਿੰਦੇ ਨੇ ਮਹਾਰਾਜ ਉਸ ਬ੍ਰਾਹਮਣ ਨੂੰ। ਤੇ ਮਹਾਰਾਜ ਜੀ ਇੱਥੇ ਪੌੜੀ ਅੱਗੇ ਆਰੰਭ ਕਰਦੇ ਆ, ਬਿਨ ਸਤਿਗੁਰ ਵਾਟ ਨਾ ਪਾਵੇ। ਮਹਾਰਾਜ ਜੀ ਕਹਿੰਦੇ ਭਾਈ ਜੀ ਰਸਤਾ ਲੱਭਣਾ ਹੈ ਬ੍ਰਾਹਮਣ ਜੀ ਤੇ ਸਤਿਗੁਰਾਂ ਨੂੰ, ਪਰਮੇਸ਼ਰ ਨੂੰ ਧਿਆਉਣਾ ਕਰੋ, ਫਿਰ ਉਹਨੂੰ ਮਿਲਣ ਦਾ ਰਸਤਾ ਮਾਰਗ ਮਿਲ ਜਾਵੇਗਾ। ਪੌੜੀ ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਅੱਗੇ ਪੌੜੀ ਆਰੰਭ ਕਰਦੇ ਨੇ ਮਹਾਰਾਜ।
ਫਿਰ ਮਹਾਰਾਜ ਜੀ ਬਚਨ ਕਰਦੇ ਨੇ, ਕਹਿੰਦੇ ਭਾਈ ਇਹ ਸਰੀਰ ਕੱਪੜਿਆਂ ਦੀ ਤਰ੍ਹਾਂ, ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਕਹਿੰਦੇ ਜਿੰਨਾ ਰੂਪ ਸੁੰਦਰ ਰੂਪ ਦਾ ਗੁਮਾਨ ਕਰਦੇ ਆ, ਇਹ ਸਰੀਰ ਦਾ ਮਹਾਰਾਜ ਜੀ ਕਹਿੰਦੇ ਕੱਪੜੇ ਦੀ ਤਰ੍ਹਾਂ ਫਟ ਜਾਂਦਾ। ਜਿਵੇਂ ਕੱਪੜਾ ਹੰਢਦਾ ਨਾ, ਸਹਿਜੇ ਸਹਿਜੇ ਉਹਨੂੰ ਲਾਹਣਾ ਪੈਂਦਾ, ਇਹ ਸਰੀਰ ਨੂੰ ਵੀ ਛੱਡਣਾ ਪੈਂਦਾ। ਛੱਡ ਦੁਨੀਆ ਅੰਦਰ, ਇੱਥੇ ਹੀ ਛੱਡ ਕੇ ਚਲੇ ਜਾਣਾ। ਸੜ ਜਾਂਦਾ ਨਾ, ਮਰਦਾ ਸਰੀਰ ਤੇ ਇੱਥੇ ਹੀ ਸਵਾਹ ਬਣ ਜਾਂਦਾ, ਦੁਨੀਆ ਦੇ ਅੰਦਰ ਹੀ ਰਹਿ ਜਾਂਦਾ। ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਇਹ ਮਹਾਰਾਜ ਜੀ ਕਹਿੰਦੇ ਜਿੰਨੇ ਮੰਦੇ ਚੰਗੇ ਕਰਮ ਕਰਦੇ ਆ, ਉਹਦਾ ਕੀਤਾ ਕਰਮਾਂ ਦਾ ਹਿਸਾਬ ਦੇਣਾ ਪੈਂਦਾ। ਹੁਕਮ ਕੀਏ ਮਨ ਭਾਵਦੇ, ਰਾਹ ਭੀੜੇ ਅੱਗੇ ਜਾਵਣਾ। ਤੇ ਮਹਾਰਾਜ ਜੀ ਕਹਿੰਦੇ ਉਹ ਭੀੜਾ ਰਾਹ ਚੋਂ ਲੰਘਣਾ ਪੈਣਾ। ਫਿਰ ਜੇ ਮਹਾਰਾਜ ਜੀ ਕਹਿੰਦੇ ਔਗਣ ਕੀਤੇ, ਉਹ ਵੀ ਹਿਸਾਬ ਦੇਣਾ ਪੈਣਾ। ਹੁਕਮ ਕੀਏ ਮਨ ਭਾਵਦੇ, ਰਾਹ ਭੀੜੇ ਅੱਗੇ ਜਾਵਣਾ। ਜੇ ਔਗਣਾਂ ਦੀ ਪੰਡ ਲੈ ਕੇ ਜਾਵਾਂਗੇ, ਇਹ ਮਹਾਰਾਜ ਜੀ ਕਹਿੰਦੇ ਫਿਰ ਸਮਾਂ ਰਸਤਾ ਜਿਹੜਾ ਕਠਿਨ ਤੈਅ ਕਰਨਾ ਪੈਣਾ। ਜੇ ਨਾਮ ਦਾ ਧਨ ਕੋਲ ਹੈ ਤੇ ਫਿਰ ਕੋਈ ਰਸਤਾ ਨਹੀਂ ਹੈ, ਉਹ ਸੱਚੇ ਧਨ ਦੇ ਨਾਲ ਇਹ ਰਸਤੇ ਦੀ ਖਾਤਮਾ ਹੋ ਜਾਂਦਾ। ਪਰ ਜਿਨ੍ਹਾਂ ਕੋਲ ਸਿਰ ਤੇ ਲੇਖੇ ਦੀ ਪੰਡ ਹੁੰਦੀ ਹੈ ਤੇ ਅੱਗੇ ਕਠਿਨਾਈ ਰਸਤੇ ਚੋਂ ਲੰਘਣਾ ਪੈਂਦਾ। ਮਹਾਰਾਜ ਜੀ ਕਹਿੰਦੇ ਮਨ ਭਾਵਦੇ ਰਾਹ ਭੀੜੈ ਅੱਗੇ ਜਾਵਣਾ, ਨੰਗਾ ਦੋਚਕ ਚਾਲਿਆ ਤਾਂ ਦਿਸੇ ਖਰਾ ਡਰਾਵਨਾ। ਇਹ ਮਹਾਰਾਜ ਜੀ ਕਹਿੰਦੇ ਡਰਾਉਣਾ ਰੂਪ ਧਾਰਨ ਕਰਨਾ ਪੈਂਦਾ। ਨੰਗਾ ਦੋਚਕ ਚਾਲਿਆ ਤਾਂ ਦਿਸੇ ਖਰਾ ਡਰਾਵਨਾ, ਨਾਂਗੇ ਆਵਣ ਨਾਂਗੇ ਜਾਣਾ, ਕੋਈ ਨਾ ਰਹੇ ਰਾਜਾ ਰਾਣਾ। ਮਹਾਰਾਜ ਜੀ ਬਚਨ ਕਰਦੇ ਹਨ, ਕਹਿੰਦੇ ਨੰਗੀ ਸੰਸਾਰ ਤੇ ਆਏ ਤੇ ਆਈਂ ਜਾਣਾ ਪੈਣਾ। ਮਾਤਾ ਪਿਤਾ ਨੇ ਕੱਪੜੇ ਪਵਾਏ ਜਿੱਦਣ ਪੈਦਾ ਹੋਏ, ਤੇ ਜਿੱਦਣ ਜਾਣਾ ਹੈ ਉਦਣ ਵੀ ਚਾਰ ਭਾਈਆਂ ਨੇ ਕੱਪੜੇ ਪਾਣੇ ਹਨ। ਜਿਵੇਂ ਆਏ ਸੀ ਉਵੇਂ ਜਾਣਾ ਪੈਣਾ ਪਿਆਰੇ, ਉਹ ਵੀ ਸੜ ਜਾਂਦੇ ਨੇ ਸਰੀਰ ਦੇ ਨਾਲ। ਤੇ ਮਹਾਰਾਜ ਜੀ ਕਹਿੰਦੇ ਨੰਗਾ ਦੋਚਕ ਚਾਲਿਆ ਆਖਿਆ ਦਿਸੇ ਖੜਾ ਡਰਾਵਨਾ। ਇਹ ਮਹਾਰਾਜ ਜੀ ਕਹਿੰਦੇ ਡਰਾਉਣਾ ਰੂਪ ਫਿਰ ਪ੍ਰਾਪਤ ਹੋਏਗਾ ਜੋ ਉਹਦੀ ਬੰਦਗੀ ਨਾ ਕੀਤੀ। ਹਰ ਅਵਗਣ ਪਛੋਤਾਵਨਾ, ਜੇ ਔਗਣ ਕੀਤੇ, ਗੁਣ ਨਾ ਧਾਰਨ ਕੀਤੇ, ਫਿਰ ਪਛਤਾਵੇ ਤੋਂ ਬਿਨਾਂ ਕੁਝ ਨਹੀਂ ਮਿਲਣਾ। ਪਛਤਾਣਾ ਪੈਣਾ, ਅਖੀਰ ਦੇ ਟਾਈਮ ਸਮਾਂ ਨਹੀਂ ਮਿਲਣਾ ਉਹਨੂੰ ਜਪਣ ਦਾ। ਫਿਰ ਪਛਤਾਵੇ ਤੇ ਜਦੋਂ ਪਿਆਰਿਓ ਸਮਾਂ ਗੁਜ਼ਰ ਜਾਂਦਾ, ਫਿਰ ਕੀਤੇ ਹੋਏ ਕਰਮਾਂ ਦਾ ਪਛਤਾਵਾ ਹੀ ਰਹਿ ਜਾਂਦਾ। ਫਿਰ ਉਹ ਸਮੇਂ ਨੂੰ ਦੁਬਾਰਾ ਨਹੀਂ ਅਸੀਂ ਖੱਟ ਸਕਦੇ, ਜਿਹੜਾ ਬਚਿਆ ਹੁੰਦਾ ਉਹਦੇ ਵਿੱਚ ਅਸੀਂ ਲਾਭ ਲੈ ਸਕਦੇ ਹਾਂ। ਤੇ ਮਹਾਰਾਜ ਜੀ ਕਹਿੰਦੇ ਜਦੋਂ ਜਾਨ ਹੀ ਨਿਕਲ ਗਈ, ਸਾਹ ਹੀ ਖਤਮ ਹੋ ਗਏ, ਜ਼ਿੰਦਗੀ ਖਤਮ ਹੋ ਗਈ, ਫਿਰ ਪਿਆਰੇ ਪਛਤਾਣ ਤੋਂ ਬਿਨਾਂ ਕੁਝ ਨਹੀਂ ਹੈ। ਹੁਣ ਸਮਾਂ ਮਨੁੱਖਾ ਦੇਹ ਅਤੇ ਸਵਾਸ, ਪਿਆਰੇ, ਉਹਦੇ ਵਿੱਚ ਅਸੀਂ ਕਮਾਈ ਕਰਕੇ, ਬੰਦਗੀ ਕਰਕੇ ਜੀਵਨ ਨੂੰ ਬਦਲ ਸਕਦੇ ਹਾਂ, ਉਹਦੀ ਪ੍ਰਾਪਤੀ ਕਰ ਸਕਦੇ ਹਾਂ। ਇਹ ਦੁਨੀਆ ਨੂੰ ਗੁਰੂ ਨਾਨਕ ਮਹਾਰਾਜ ਦਾ ਉਪਦੇਸ਼ ਹੈ ਭਾਈ। ਅੱਜ ਦੇ ਸ਼ਬਦ ਦੀ ਵਿਚਾਰ ਹੈ, ਇੱਥੇ ਸ਼ਲੋਕ ਦੀ ਸਮਾਪਤੀ ਹੁੰਦੀ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰਦੇ, ਬਾਣੀ ਪੜ੍ਹਦੇ ਭਾਈ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਜੀ ਸੁਮੱਤ ਬਖਸ਼ਣ ਆਈਆਂ ਸੰਗਤਾਂ ਦੀਆਂ। ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ।